रोक कर बैठे थे ज़िंदगी को, रोक कर बैठे थे ज़िंदगी को, कि तुम आए तो जीना शुरू किया। ਲਓ ਜੀ, ਅੱਜ ਤੁਹਾਨੂੰ ਅਜਿਹੀ ਜਗ੍ਹਾ ਦੇ ਦਰਸ਼ਨ ਕਰਾਉਂਦੇ ਹਾਂ, ਕਿਉਂਕਿ ਕੋਲੇ ਬਣ ਰਿਹਾ international airport, ਬਣ ਨਹੀਂ ਰਿਹਾ, ਬਣ ਕੇ ਜਾਣੀ ਕਿ ਰੈਡੀ ਹੋਈ ਆ ਤਕਰੀਬਨ। ਅਤੇ ਉਸ ਤੋਂ ਬਾਅਦ ਉਹਦੇ ਨੇੜੇ ਜਿਹੜੀ ਮਾਰਕੀਟ ਹੋਊਗੀ, ਇੱਕ ਯੂਰਪੀਅਨ ਸਟਾਈਲ ਦੀ ਮਾਰਕੀਟ ਹੋਊਗੀ, ਉਹ ਸਭ ਤੋਂ ਨੇੜਲੀ ਮਾਰਕੀਟ ਇਹ ਮਾਰਕੀਟ ਹੋਊਗੀ, ਜਿੱਥੇ cinema ਘਰ ਵੀ ਹੋਣਗੇ, ਜਿੱਥੇ ਬਹੁਤ ਬ੍ਰਾਂਡਾਂ ਦਾ ਫੂਡ ਵੀ ਹੋਊਗਾ। ਇਹ ਜਿਹੜਾ ਸਾਹਮਣੇ ਬੋਰਡ ਆ, ਇਹਨੂੰ ਧਿਆਨ ਨਾਲ ਪੜ੍ਹੋ। ਇਹ ਜਿਹੜੀ ਮਾਰਕੀਟ ਆ, ਇਹਦੇ ਵਿੱਚ ਤਕਰੀਬਨ ਹਰੇਕ ਬ੍ਰੈਂਡ ਆ ਰਿਹਾ ਵਾ ਅਤੇ ਇੱਥੇ ਚਾਰ cinema ਵੀ ਬਣ ਰਹੇ ਆ, ਚਾਰ ਸਕਰੀਨਾਂ ਵਾਲਾ, ਅਤੇ ਇਸ ਜਗ੍ਹਾ ਦੇ ਉੱਤੇ ਇੱਕ ਗੇਮਿੰਗ ਜ਼ੋਨ ਵੀ ਬਣ ਰਿਹਾ ਅਤੇ ਇੱਕ ਹੋਰ ਵੱਡੀ ਮਾਰਕੀਟ ਬਣ ਰਹੀ ਆ, ਜਿਹਦੇ ਵਿੱਚ ਖਾਣ ਵਾਲੀਆਂ ਜਿੰਨੀਆਂ ਵੀ ਆ ਵੱਡੀਆਂ ਵੱਡੀਆਂ ਬ੍ਰੈਂਡ ਹੈਗੇ ਆ, ਉਹ ਵੀ ਇੱਥੇ ਆ ਰਹੇ ਆ। ਇਹ ਐਨ ਆਰ ਆਈ ਲਈ ਐਨ ਆਰ ਆਈ ਲਈ ਵਰਦਾਨ ਸਿੱਧ ਹੋਊਗੀ ਇਹ ਮਾਰਕੀਟ। ਇਹ ਮਾਰਕੀਟ ਮੁੱਲਾਂਪੁਰ ਦੀ ਮਾਰਕੀਟ ਆ, ਕਿਉਂਕਿ ਇੱਥੋਂ ਸਿਰਫ ਦਸ ਅੱਠ ਦਸ ਕਿਲੋਮੀਟਰ ਦੀ ਦੂਰੀ ਦੇ ਉੱਤੇ international airport ਬਣ ਰਿਹਾ ਅਤੇ ਇਸ ਕਰਕੇ ਇਸ ਮਾਰਕੀਟ ਦੇ ਮੂਹਰ ਦੀ ਜੇ ਇੱਧਰਲਾ ਸਾਰਾ ਪੰਜਾਬ, ਲੁਧਿਆਣੇ ਵਾਲੇ, ਜਗਰਾਉਂ ਵਾਲੇ, ਮੋਗੇ ਵਾਲੇ, ਫਰੀਦਕੋਟ ਵਾਲੇ, ਫਿਰੋਜ਼ਪੁਰ ਵਾਲੇ, ਜਲੰਧਰ ਵਾਲੇ, ਉਹਨਾਂ ਨੂੰ ਇਹ ਮਾਰਕੀਟ ਪੈਣੀ ਪੈਣੀ ਆ। ਇਹ ਮਾਰਕੀਟ ਲੁਧਿਆਣੇ ਦੀਆਂ ਮਾਰਕੀਟਾਂ ਨੂੰ ਵੀ ਫੇਲ ਕਰੂਗੀ, ਕਿਉਂਕਿ ਐਨ ਆਰ ਆਈ ਉੱਥੋਂ ਚੱਲਣਗੇ ਅਤੇ ਇੱਥੇ ਰੁਕਣਗੇ ਇਸ ਮਾਰਕੀਟ, ਜਾਂ ਜਿਹਦੇ ਕੋਲ ਫਲਾਈਟ ਵਾਸਤੇ ਜ਼ਿਆਦਾ ਟਾਈਮ ਹੋਇਆ ਤਾਂ ਵੀ ਉਹ ਇਸ ਮਾਰਕੀਟ ਦੇ ਵਿੱਚ ਰੁਕੂਗਾ, ਜੇ ਕੁਝ ਨਹੀਂ ਖਰੀਦੂਗਾ ਤਾਂ ਕੁਝ ਖਾ ਪੀ ਕੇ ਜ਼ਰੂਰ ਜਾਊਗਾ। ਇਸ ਕਰਕੇ ਇਹ ਮਾਰਕੀਟ ਆ ਬਣ ਰਹੀ ਆ ਅਤੇ ਇਹ ਮੁੱਲਾਂਪੁਰ ਨੂੰ ਬੁਲੰਦੀਆਂ 'ਤੇ ਲੈ ਜਾਊਗੀ, ਜਿਹੜਾ ਮੁੱਲਾਂਪੁਰ ਸ਼ਹਿਰ ਆ ਉਹਨੂੰ ਇਹ ਬੁਲੰਦੀਆਂ 'ਤੇ ਲੈ ਜਾਊਗੀ। ਅਤੇ ਆਓ ਇਸ ਮਾਰਕੀਟ 'ਤੇ ਆਪਾਂ ਕਰੀਏ ਸੈਰ। ਅਤੇ ਆਹ ਇਹਨਾਂ ਨੇ ਬਾਹਰ ਕਾਰਪੇਟ ਲਾਇਆ ਹੋਇਆ ਅਤੇ ਆਹ ਕੁਝ ਕੁ ਜਿਹੜੇ ਸ਼ੋਅਰੂਮ ਆ ਕੱਪੜੇ ਦੇ, ਸ਼ੂਜ਼ ਦੇ ਅਤੇ ਡੋਮੀਨੋ, ਇਹ ਇੱਥੇ ਖੁੱਲ੍ਹ ਚੁੱਕੇ ਆ ਅਤੇ ਆਹ ਬੂਟਾਂ ਦੇ ਰੀਬੋਕ, ਸਕੈਚਰ, ਇਹ ਸਾਰੇ ਖੁੱਲ੍ਹ ਚੁੱਕੇ ਆ। ਸਾਹਮਣੇ ਬਹੁਤ ਸੋਹਣੀ ਪਾਰਕਿੰਗ ਵੀ ਆ, ਅਜੇ ਇਹਦਾ ਕੰਮ ਹੋਰ ਵੀ ਚੱਲ ਰਿਹਾ ਵਾ। ਅਤੇ ਇਹਦੇ ਉੱਤੇ ਇੱਕ ਗੇਮਿੰਗ ਜ਼ੋਨ ਬਣਨਾ ਅਤੇ ਆਹ ਲੈਫਟ ਸਾਈਡ 'ਤੇ ਜਿਹੜੀਆਂ ਆਪਾਂ ਦੇਖਦੇ ਹਾਂ, ਇੱਥੇ ਖਾਣ ਪੀਣ ਦਾ ਕਹਿ ਲਓ ਵੀ ਰੈਸਟੋਰੈਂਟ ਵੀ ਬਣਨਗੇ। ਅਤੇ ਉਹ ਜਿਹੜਾ ਸਾਹਮਣੇ ਆਪਾਂ ਇੱਕ ਪੁਲ ਦੇਖਦੇ ਹਾਂ, ਉਹਦੇ ਉੱਤੇ ਵੀ ਚੜ੍ਹਾਂਗੇ। ਉਸ ਪੁਲ ਆ ਜਿਹੜਾ, ਉਹਦੇ ਨਾਲ ਇੱਕ ਵਧੀਆ ਲੋਕੇਸ਼ਨ ਬਣੂਗੀ, ਇੱਕ ਉੱਪਰ ਬੈਠ ਕੇ ਲੋਕਾਂ ਨੇ ਖਾਣਾ ਖਾਣਾ ਇੱਕ ਹਾਈਟ ਦੇ ਉੱਤੇ, ਅਤੇ ਇਹ ਜਗ੍ਹਾ ਉਸ ਵਾਸਤੇ ਬਣ ਰਹੀ ਆ। ਅਤੇ ਪਰਲੇ ਪਾਸੇ ਗੇਮਿੰਗ ਜ਼ੋਨ ਅਤੇ ਜਿਹੜਾ ਚਾਰ ਸਕਰੀਨ ਦਾ cinema ਵੀ ਬਣ ਰਿਹਾ।
ਅਤੇ ਆਪਾਂ ਇਹਦੀ ਸੈਰ ਕਰੀਏ। ਆਓ ਤੁਹਾਨੂੰ ਸੈਰ ਕਰਾਈਏ। ਪਹਿਲਾਂ ਜਿਹੜਾ ਸਫ਼ਰ ਸੀਗਾ ਬੜਾ ਔਖਾ ਸੀਗਾ, ਹੁਣ ਤਾਂ ਤਕਰੀਬਨ ਇਹੋ ਜਿਹਾ ਦੌਰ ਆ ਗਿਆ, ਬਾਕੀ ਸਾਡੇ ਦੇਸ਼ ਦੀ ਇਕੋਨਮੀ ਵੀ ਥੋੜ੍ਹੀ ਜਿਹੀ ਉੱਪਰ ਵਧੀ ਆ ਅਤੇ ਕਿ ਚੌਂਤੀ airport ਨੇ ਸਾਡੇ international airport ਇੰਡੀਆ ਦੇ ਵਿੱਚ। ਅਤੇ ਉੱਨੀ ਸੌ ਬਿਆਲੀ ਦੇ ਵਿੱਚ ਬੰਬੇ ਦਾ airport ਬਣਿਆ ਸੀ, ਚੱਲਿਆ ਸੀ, ਅਤੇ ਉੱਨੀ ਸੌ ਬਾਹਠ ਦੇ ਵਿੱਚ ਦਿੱਲੀ ਦਾ airport ਚੱਲਿਆ ਸੀ। ਅਤੇ ਉਸ ਤੋਂ ਕਿੰਨੇ ਸਾਲਾਂ ਬਾਅਦ ਇਹ airport ਚੱਲਣਾ ਹਲਵਾਰੇ ਵਾਲਾ। ਅਤੇ ਜੇ ਉੱਨੀ ਸੌ ਬਾਹਠ ਤੋਂ ਪਹਿਲਾਂ ਕਿਸੇ ਨੇ ਬੰਦੇ ਨੇ ਬਾਹਰ ਜਾਣਾ ਹੁੰਦਾ ਸੀ ਤਾਂ ਪਹਿਲਾਂ ਉਹਨੂੰ ਬੰਬੇ ਜਾਣਾ ਪੈਂਦਾ ਸੀ। ਫਿਰ ਜੇ ਉੱਨੀ ਸੌ ਬਿਆਲੀ ਤੋਂ ਪਹਿਲਾਂ ਜੇ ਕਿਸੇ ਨੇ ਬੰਦੇ ਨੇ ਕਿਸੇ ਬਾਹਰਲੇ ਦੇਸ਼ ਜਾਣਾ ਹੁੰਦਾ ਸੀ ਤਾਂ ਉਹਦੇ ਕੋਲ ਇੱਕੋ ਇੱਕ ਸਹਾਰਾ ਹੁੰਦਾ ਸੀ, ਸ਼ਿਪ ਰਾਹੀਂ ਸਫ਼ਰ ਕਰਨਾ। ਅਤੇ ਇਸ ਮਾਰਕੀਟ ਦੇ ਵਿੱਚ ਜ਼ਰੂਰੀ ਨਹੀਂ ਹੈਗਾ ਵੀ nri ਆਉਣ, ਬਾਕੀ ਵੀ ਆਪਣੇ ਦੇਸ਼ ਦੇ ਬੰਦੇ ਆਉਂਦੇ ਆ। ਅਤੇ ਅੱਜ ਕੱਲ੍ਹ ਹਰੇਕ ਰੱਬ ਨੇ ਐਡੇ ਕੁ ਜੋਗਾ ਹਰੇਕ ਨੂੰ ਕੀਤਾ ਹੀ ਹੋਇਆ ਕਿ ਬੰਦਾ ਹਰੇਕ ਬੰਦਾ ਹਰੇਕ ਮਾਰਕੀਟ 'ਚ ਜਾ ਕੇ ਕੁਝ ਨਾ ਕੁਝ ਖਰੀਦ ਜਾਂ ਆਪਣਾ ਸਮਾਂ ਪਾਸ ਕ ਪਾਸ ਕਰਕੇ ਤਾਂ ਆ ਹੀ ਸਕਦਾ ਨਾ।